ਨਹੀਂ ਜੀ ਨਹੀਂ, ਕਿਉਂ ਛੇਕਿਆ ਜਾਵੇ ਪੰਥ ਚੋਂ?
ਨਹੀਂ, ਬਾਅਦ ਚ ਉਹਨਾਂ ਨੇ ਵਾਪਸ ਲੈ ਲਿਆ ਐਸਜੀਪੀਸੀ।
ਕੋਈ ਗੱਲ ਹੀ ਨਹੀਂ ਬਣਦੀ ਹੈ ਕਹਿਣ ਦੀ ਵੀ ਪੰਥ ਚੋਂ ਛੇਕਣਾ ਹੈ।
ਉਹ ਤੇ ਇਹਨਾਂ ਦਾ ਫੈਸਲਾ ਹੀ ਗਲਤ ਸੀ ਜੀ।
ਫੈਸਲਾ ਹੀ ਗਲਤ ਸੀ, ਉਹਨਾਂ ਦਾ ਮਤਾ ਹੀ ਗਲਤ ਸੀ।
ਤੇ ਸਾਰਿਆਂ ਨੂੰ ਸਾਰੇ ਸਾਡੇ ਨਾਲ ਹੈ। ਖਾਲੜਾ ਬੀਬੀ ਜੀ ਬਾਹਰ ਸੀਗੇ, ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਵੀ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ। ਉਹ ਕਹਿੰਦੇ ਆ ਜੇ ਤੁਸੀਂ ਥੋੜਾ, ਮੈਂ ਅਜੇ ਆ ਨਹੀਂ ਸਕਦੀ 3-4 ਮਹੀਨੇ, ਮੇਰਾ ਜ਼ਰੂਰੀ ਕੰਮ ਉੱਥੇ, ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ।
ਅਗਵਾਈ
ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ।
ਉਹ ਨਾਲ ਨਹੀਂ ਤੁਹਾਡੇ?
ਆ ਨਾਲ ਹੈ ਜੀ, ਨਾਲ ਚੜ੍ਹਦੀ ਕਲਾ।
ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ। ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ।
ਤੇ ਤੁਸੀਂ ਨਾਰਾਜ਼ ਚੱਲ ਰਹੇ ਨਹੀਂ?
ਨਹੀਂ ਜੀ ਨਹੀਂ, ਮੈਂ ਕਿਉਂ ਨਾਰਾਜ਼ ਚੱਲਦਾ ਜੀ?
ਨਾਲ ਤੁਹਾਡੇ ਨਾਲ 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 ਖੜੇ।
ਮੈਂ ਖਾਲਸਾ ਜੀ, ਗੱਲ ਥੋੜਾ
ਕਰਦੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਜੀ।
ਨਹੀਂ ਜੀ ਨਹੀਂ, ਕੋਈ ਨਾਰਾਜ਼ਗੀ ਨਹੀਂ। ਬਾਈਕਾਟ ਕਰਤਾ ਇਲੈਕਸ਼ਨਾਂ ਦਾ, ਹਰੇਕ ਚੀਜ਼ ਤੋਂ ਭੱਜਦੇ ਐ, ਤੇ ਜੇ ਇਹਨਾਂ ਚੋਂ ਹੁੰਦਾ ਤਾਂ 4 ਸੀਟਾਂ ਤੇ ਬਾਈਕਾਟ ਨਹੀਂ ਸੀ ਕਰਦੇ।
ਅੱਜ ਅਸੀਂ ਇਸ ਤੋਂ ਬਾਅਦ ਚ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ, ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ 'ਚ ਕਮੇਟੀਆਂ ਬਣਾਵਾਂਗੇ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੱਕਾ ਨਾ ਮਾਰੋ।
ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ। ਅਸੀਂ ਜੋ ਵੀ ਕਾਰਜ ਕਰਦੇ ਹਾਂ, ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਅੱਗੇ ਅਰਦਾਸ ਕਰਨੀ। ਜੋ ਕੀ ਵਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ, ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜਿਹੇ ਹਾਲਾਤ 'ਚ ਪਹੁੰਚ ਚੁੱਕਾ ਵਾ, ਪੰਥ ਪੰਜਾਬ, ਇਹਨੂੰ ਅਸੀਂ ਫੇਰ ਦੁਬਾਰਾ ਮੁੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ, ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ, ਉਸ ਜਿਹੇ ਪੰਜਾਬ ਦੀ ਅਸੀਂ ਸਿਰਜਣਾ, ਪੰਥ ਦੀ ਸਿਰਜਣਾ ਕਰ ਸਕੀਏ।
ਤੇ ਪਾਰਟੀ ਦੀ ਕੀ ਰੂਪ ਰੇਖਾ ਰਹਿਣ ਵਾਲੀ ਹੈ? ਜ਼ਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ?
ਨਹੀਂ, ਅੱਜ ਅਸੀਂ ਇਸ ਤੋਂ ਬਾਅਦ ਚ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ, ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ 'ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਦੇ।
ਇੱਕ ਬਾਪੂ, ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਇਗਨੋਰ ਕੀਤਾ ਗਿਆ ਹੈ।
ਇਗਨੋਰ ਕੀਤਾ ਗਿਆ, ਮੀਟਿੰਗ ਉਹਨਾਂ ਨੂੰ ਕਮੇਟੀ ਚੋਂ ਨਹੀਂ ਲਿੱਤਾ ਗਿਆ।
ਨਹੀਂ ਜੀ ਨਹੀਂ, ਟਾਈਮ ਆਏਗਾ ਸਾਰਿਆਂ ਨੂੰ।
ਨਹੀਂ, ਅਸੀਂ ਸਾਰਿਆਂ ਨੂੰ, ਸਾਰੇ ਸਾਡੇ ਨਾਲ ਹੈ। ਖਾਲੜਾ ਬੀਬੀ ਜੀ ਬਾਹਰ ਸੀਗੇ, ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਵੀ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ। ਉਹ ਕਹਿੰਦੇ ਆ ਜੇ ਤੁਸੀਂ ਥੋੜਾ, ਮੈਂ ਅਜੇ ਆ ਨਹੀਂ ਸਕਦੀ 3-4 ਮਹੀਨੇ, ਮੇਰਾ ਜ਼ਰੂਰੀ ਕੰਮ ਉੱਥੇ, ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ।
ਅਗਵਾਈ।
ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ।
ਉਹ ਨਾਲ ਨਹੀਂ ਤੁਹਾਡੇ?
ਆ ਨਾਲ ਹੈ ਜੀ, ਨਾਲ ਚੜ੍ਹਦੀ ਕਲਾ।
ਚੱਕਿਆ ਹੋਇਆ ਤੋਂ।
ਖਾਲਸਾ ਜੀ, ਤੁਹਾਡੇ ਬਾਰੇ
ਜੇ ਤੁਸੀਂ ਨਾਰਾਜ਼ ਚੱਲ ਰਹੇ
ਨਹੀਂ ਜੀ ਨਹੀਂ, ਮੈਂ ਕਿਉਂ ਨਾਰਾਜ਼ ਚੱਲਦਾ ਜੀ?
ਨਾਲ ਨਾਲ ਖੜੇ।
ਨਹੀਂ ਜੀ ਨਹੀਂ, ਕੋਈ ਨਾਰਾਜ਼ਗੀ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ ਜੀ। ਮੈਂ ਨਾਰਾਜ਼ ਬਾਈਕਾਟ ਕਰਤਾ ਇਲੈਕਸ਼ਨਾਂ ਦਾ, ਹਰੇਕ ਚੀਜ਼ ਤੋਂ ਭੱਜਦੇ ਆ, ਤੇ ਜੇ ਇਹਨਾਂ ਚੋਂ ਹੁੰਦਾ ਤਾਂ ਚਾਰ ਸੀਟਾਂ ਤੇ ਬਾਈਕਾਟ ਨਹੀਂ ਸੀ ਕਰਦੇ।
ਅੱਛਾ, ਭਾਈ ਨਾਰਾਇਣ ਸਿੰਘ ਚੌੜਾ ਦੇ ਖਿਲਾਫ ਜੋ ਪਹਿਲੇ ਕਿਹਾ ਗਿਆ ਸੀ ਕਿ ਉਹਨਾਂ ਨੂੰ ਪੰਥ ਤੋਂ ਛੇਕਿਆ ਜਾਵੇ, ਤੇ ਹੁਣ ਉਹਨਾਂ ਨੇ ਬਾਅਦ 'ਚ ਉਹਨਾਂ ਨੇ ਵਾਪਸ ਲੈ ਲਿਆ
ਨਹੀਂ ਜੀ ਨਹੀਂ, ਕਿਉਂ ਛੇਕਿਆ ਜਾਵੇ ਪੰਥ ਚੋਂ? ਹਾਂ, ਕੋਈ ਗੱਲ ਹੀ ਨਹੀਂ ਬਣਦੀ ਹੈ ਕਹਿਣ ਦੀ ਵੀ ਪੰਥ ਚੋਂ ਛੇਕਣਾ ਹੈ।
ਗਲਤ ਸੀ ਜੀ।
ਫੈਸਲਾ ਹੀ ਗਲਤ ਸੀ, ਉਹਨਾਂ ਦਾ ਮਤਾ ਹੀ ਗਲਤ ਸੀ, ਕਿਉਂ ਛੇਕਿਆ ਜਾਵੇ ਪੰਥ ਤੋਂ?
ਤੇ ਅਕਾਲੀ ਦਲ, ਅੱਛਾ, ਤੁਹਾਡੇ ਵਾਸਤੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ? ਅਕਾਲੀ ਦਲ ਚੈਲੰਜ ਹੈ, ਕਾਂਗਰਸ ਹੈ, ਭਾਜਪਾ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੀ ਅਸੀਂ ਪਾਰਟੀ ਬਣਾਈ ਹੈ ਨਾ, ਬਾਕੀ ਤਾਂ ਪਾਰਟੀਆਂ ਬਣਦੀਆਂ ਐ, ਫਿਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ, ਸੰਗਤ ਦਾ।
ਹਾਂਜੀ।
ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ, ਅਸੀਂ ਬਾਅਦ ਚ ਪਾਰਟੀ ਬਣਾਈ ਹੈ, ਸੰਗਤ ਸਾਡੇ ਨਾਲ ਹੈ।
ਅੱਛਾ, ਕਿ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ
ਨਹੀਂ ਜੀ ਨਹੀਂ ਨਹੀਂ, ਕੋਈ ਅਟੈਚਮੈਂਟ ਉਹ ਸਮਾਂ ਦੱਸੂਗਾ ਜੀ।
ਕਿਸੇ ਪਾਰਟੀ ਨਾਲ? ਸਮਾਂ ਕਿੱਧਰ ਨੂੰ ਦੱਸੂਗਾ, ਥੋੜਾ ਦੱਸ ਦਿਓ।
ਸਮਾਂ ਦੱਸੂਗਾ ਜੀ, ਹੁਣ ਕੀ ਪਤਾ ਸਮੇਂ ਚ ਅੱਗੇ ਕੀ ਲਿਖਿਆ ਹੈ ਸਮੇਂ 'ਚ, ਤੁਹਾਨੂੰ ਪਤਾ ਕੀ ਲਿਖਿਆ ਹੈ?
ਨਹੀਂ।
ਬਸ।
ਬਣੀ ਹੈ, ਸਾਡੀ ਪ੍ਰਾਇਓਰਟੀ ਜਿਹੜੀ ਹੈ ਬੜੀ ਇੰਪੋਰਟੈਂਟ ਨੇ, ਕਿਉਂਕਿ ਹਰ ਜਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ। ਸਾਡੀ ਪਹਿਲਾਂ ਤਰਜੀਹ ਜਿਹੜੀ ਹੈ ਜਥੇਬੰਦਕ ਢਾਂਚਾ ਬਣਦੀ ਹੈ। ਜਥੇਬੰਦਕ ਢਾਂਚਾ, ਜਿਵੇਂ ਭਾਈ ਸਾਹਿਬ ਖਾਲਸਾ ਜੀ ਨੇ ਕਿਹਾ ਕਿ ਜਥੇਬੰਦੀ ਪਹਿਲਾਂ ਬਣਦੀ ਹੈ, ਉਸ ਤੋਂ ਬਾਅਦ ਨੋਮੀਨੇਟ ਕਰਦੀ ਹੈ। ਸਾਡੀ ਜਿਹੜੀ ਪਾਰਟੀ ਹੈ ਹੇਠੋਂ ਉੱਪਰ ਜਾਏਗੀ। ਇਸ ਕਰਕੇ ਦਸੰਬਰ ਜਿਹੜਾ ਅਪ੍ਰੈਲ ਦਾ ਜਿਹੜਾ ਦਮਦਮਾ ਸਾਹਿਬ ਦਾ ਇਕੱਠ ਰੱਖਿਆ ਦਾ ਡੈਲੀਗੇਟ ਇਜਲਾਸ, ਉਦੋਂ ਤੱਕ ਇਹ ਭਰਤੀ ਕਰੇਗੀ, ਡੈਲੀਗੇਟ ਬਣੇਗੀ, ਡੈਲੀਗੇਟ ਹਾਊਸ ਬਣੇਗਾ। ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ, ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ, ਉਹਦਾ ਬਦਲ ਬਣਨ ਜਾ ਰਿਹਾ, ਉਹਦਾ ਜਿਹੜਾ ਖਲਾ ਬਣਿਆ ਪੰਥਕ ਏਜੰਡਾ, ਪੰਜਾਬ ਏਜੰਡਾ, ਜੋ ਕੁਝ ਪੰਜਾਬ ਦੇ ਵਿੱਚ ਆ ਰਹੀ ਹੈ, ਉਹਦਾ ਜਿਹੜਾ ਖਲਾ ਬਣਿਆ ਹੋਇਆ ਹੈ, ਖਲਾ ਨੂੰ ਅਸੀਂ ਭਰਨ ਜਾ ਰਹੇ ਹਾਂ। ਔਰ ਗੁਰੂ ਕਿਰਪਾ ਦੇ ਨਾਲ ਸਾਰਾ ਜੋ ਅਸੀਂ ਇੱਥੇ ਅਰਦਾਸ ਕੀਤੀ ਹੈ, ਉਸ ਵਾਸਤੇ ਗੁਰੂ ਮਹਾਰਾਜ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ। ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ, ਅਸੀਂ ਲੋਕਾਂ ਕੋਲ ਜਾਵਾਂਗੇ। ਜਥੇਬੰਦੀ ਸਾਡੀ ਜਥੇਬੰਦਕ ਢਾਂਚਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ, ਇੱਕ ਬੜੀ ਵੱਡੀ ਹਿੰਦੁਸਤਾਨ ਦੀ ਕ੍ਰਾਂਤੀ ਬਣੀ, ਪੰਜਾਬ ਦੀ ਕ੍ਰਾਂਤੀ ਬਣੇਗੀ। ਔਰ ਇਹ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਭਰਨ ਜਾ ਰਿਹਾ ਹੈ ਸਪੇਸ, ਉਹਦੇ ਵਾਸਤੇ ਬੜੀ ਵੱਡੀ ਗੱਲ ਹੈ। ਹੋਰ ਗੱਲ ਜਿਹੜੀ ਗੱਲ ਹੈ, ਬਾਕੀ ਤਾਂ ਆਉਣ ਵਾਲੀ ਗੱਲਾਂ ਨੇ, ਕੋਈ ਕਿਸੇ ਦਾ ਕਦੇ ਕਿਸੇ ਨਾਲ ਕੋਈ ਸਮਝੌਤਾ ਰਿਹਾ, ਕਿਸੇ ਨਾਲ ਸਮਝੌਤਾ ਰਿਹਾ, ਇਹ ਗੱਲਾਂ ਇਸ ਲਈ ਫਜ਼ੂਲ ਨੇ। ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਜਥੇਬੰਦਕ ਢਾਂਚਾ ਨਹੀਂ ਹੈਗਾ। ਸਾਡਾ ਜਥੇਬੰਦਕ ਢਾਂਚਾ, ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ, ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਹੈ ਆਰਗੇਨਾਈਜੇਸ਼ਨ ਬਣੇਗੀ, ਤਾਂ ਸੋ ਜਾ ਕੇ ਅਸੀਂ ਬਹੁਤ ਬੜਾ ਸਾਨੂੰ ਬਹੁਤ ਤਾਕਤ ਮਿਲੇਗੀ। ਸੋ ਗੁਰੂ ਕਿਰਪਾ ਕਰ ਦਿੰਦਾ, ਸੰਗਤਾਂ ਕੋਲ ਜਾਣਾ ਹੈ।